ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Gurdas Maan ਦੀ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਜਿਵੇਂ ਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਕਿ Gurdas Maan ਆਪਣੇ ਸਿੱਖ ਸਮਾਜ ਤੋਂ, ਪੰਜਾਬ ਦੇ ਲੋਕਾਂ ਤੋਂ, ਬਲਕਿ ਪੂਰੇ ਦੇਸ਼ ਦੁਨੀਆ ਦੇ ਵਿੱਚੋਂ ਮਾਫੀ ਮੰਗ ਰਹੇ ਨੇ, ਉਹ ਵੀ ਰੋ ਕੇ, ਕਿਉਂਕਿ ਰੋ ਵੀ ਰਹੇ ਨੇ। ਦਰਅਸਲ ਗੱਲ ਹੈ ਕੀ ਹੈ ਵੀ ਇਹ ਪੰਜਾਬ ਦਾ ਜਿਹੜਾ ਕਿ ਮਸ਼ਹੂਰ ਉਹ ਗਾਇਕ, ਜਿਹਨੂੰ ਸਾਡੇ ਬਜ਼ੁਰਗਾਂ ਤੋਂ ਲੈ ਕੇ ਅੱਜ ਦੇ ਬੱਚਿਆਂ ਤੋਂ ਲੈ ਕੇ, ਮੈਂ ਕਹਿੰਦਾ ਵੀ ਬਾਲੀਵੁੱਡ ਦੇ ਜਿਹੜੇ ਗਾਇਕ ਨੇ ਮਸ਼ਹੂਰ, ਉਹਨਾਂ ਨੇ ਵੀ ਇਹਨਾਂ ਤੋਂ ਪ੍ਰੇਰਣਾ ਲੈ ਕੇ ਗਾਇਕ ਬਣੇ ਨੇ, ਜਿਹੜੇ ਕਿ ਹਿੰਦੀ ਵੀ ਗਾਉਂਦੇ ਆ। ਪਰ ਗੱਲ ਇੱਥੇ ਆ ਜਾਂਦੀ ਹੈ ਵੀ ਜਿਵੇਂ ਸਿੱਖ ਸਮਾਜ ਤੋਂ ਮਾਫੀ ਮੰਗਣੀ, ਉਹ ਵੀ ਰੋ ਕੇ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗ ਰਹੇ ਨੇ Gurdas Maan ਜੀ। ਤਾਂ ਮੈਂ ਕਹੂੰਗਾ, ਪਹਿਲਾਂ ਹੀ ਤੁਹਾਨੂੰ ਦੱਸ ਦਿਆਂ ਵੀ ਬਾਹਲੇ ਬੰਦੇ ਕਈ ਵਾਰ ਭੈਣ ਭਰਾ ਨਹੀਂ ਚਾਹੁੰਦੇ ਹੁੰਦੇ, ਤਾਂ ਪਰ ਵੱਡੀ ਸੰਖਿਆ ਦੇ ਵਿੱਚ ਲੱਖਾਂ ਕਰੋੜਾਂ ਦਾ ਦਿਲ ਜਿਹੜਾ ਕਿ ਜਿੱਤਿਆ Gurdas Maan ਜੀ ਨੇ, ਤਾਂ ਉਹਨਾਂ ਦੀ ਜਿਹੜੀ ਇਹ ਐਡੀ ਵੱਡੀ ਉਮਰ ਦੇ ਵਿੱਚ ਇਹ ਹਾਲਤ ਹੋ ਜਾਣੀ ਕਿ ਆਪਣੇ ਹੀ ਸਮਾਜ ਤੋਂ, ਆਪਣੇ ਹੀ ਲੋਕਾਂ ਤੋਂ ਰੋ ਕੇ ਮਾਫੀ ਮੰਗ ਰਹੇ ਨੇ, ਖਾਸ ਕਰਕੇ ਸਿੱਖ ਸਮਾਜ, ਪੰਜਾਬ ਦੇ ਲੋਕਾਂ ਤੋਂ, ਜਿਨ੍ਹਾਂ ਨੇ ਮਾਂ ਬੋਲੀ ਦੇ ਸਿਰ ਤੇ ਇੰਨਾ ਮੁਕਾਮ ਹਾਸਲ ਕੀਤਾ। ਤਾਂ ਉਹਨਾਂ ਦਾ ਕੀ ਕਹਿਣਾ, ਤੁਹਾਡੇ ਸਾਹਮਣੇ ਮੈਂ ਲਾਈਵ ਦਿਖਾਊਂਗਾ। ਬੜੇ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਹੈ। ਬਾਅਦ ਦੇ ਵਿੱਚ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਜਿਹੜੀ ਪ੍ਰਤੀਕਿਰਿਆ ਉਹ ਦੇਣੀ ਨਹੀਂ ਭੁੱਲਣਾ। ਅਗਲੇ ਵਿਚਾਰ ਕਰਾਂਗੇ ਬਾਅਦ ਦੇ ਵਿੱਚ ਸਾਂਝੇ, ਤੇ ਪਹਿਲਾਂ ਤੁਸੀਂ ਧਿਆਨ ਦੇ ਨਾਲ ਸੁਣੋ ਇਸ ਵੀਡੀਓ ਨੂੰ, ਗੱਲ ਹੈ ਕੀ ਹੈ।
ਜਿਹੜੇ ਇਲਜ਼ਾਮਾਤ ਮੇਰੇ ਤੇ ਲੱਗੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਮੈਂ ਫਲਾਨੀ ਜਗ੍ਹਾ ਤੇ ਇਸ ਤਰ੍ਹਾਂ ਕੀਤਾ, ਮੈਂ ਬਾਬਿਆਂ ਦੇ ਡੇਰੇ ਦੇ ਵਿੱਚ ਗੁਰੂ ਮਹਾਰਾਜ ਦੀ ਤੋਹੀਨ ਕੀਤੀ, ਮੈਂ ਸਟੇਜ ਦੇ ਉੱਤੇ, ਮੰਚ ਦੇ ਉੱਤੇ ਮੇਰੇ ਲਈ ਮੁਰਦਾਬਾਦ ਬੁਲਾ ਰਹੇ ਸੀ ਲੋਕ, ਮੈਥੋਂ ਕੁਝ ਬੋਲਿਆ ਗਿਆ ਔਰ ਪੰਜਾਬੀ ਜ਼ੁਬਾਨ ਬਾਰੇ ਮੈਂ ਕੁਝ ਗੱਲ ਹੋਰ ਕਹਿਣੀ ਚਾਹੁੰਦਾ ਸੀ, ਸਮਝ ਕੁਝ ਹੋਰ ਗਏ। ਇਹ ਅਲੱਗ-ਅਲੱਗ ਜਿੰਨੇ ਵੀ ਤੁਸੀਂ ਬੋਲੇ ਆ, ਜਿਹਦੇ ਲਈ ਵੀ, ਜਿਹਦਾ ਵੀ ਮੇਰੇ ਕੋਲੋਂ ਦਿਲ ਦੁਖਿਆ ਹੋਵੇ, ਜਿਸ ਮੇਰੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਬੋਲ ਨਾਲ ਕਿਸੇ ਦੀ ਰੂਹ ਹਰਟ ਹੋਈ ਹੋਵੇ, ਤਕਲੀਫ ਹੋਈ ਹੋਵੇ, ਮੈਂ ਉਹਨਾਂ ਸਾਰਿਆਂ ਲਈ ਸ਼ਮਾ ਦਾ ਯਾਚਕ ਹਾਂ ਔਰ ਮੈਂ ਮਾਫੀ ਮੰਗਦਾ ਉਹਨਾਂ ਸੱਜਣਾ ਬੇਲੀਆਂ ਤੋਂ, ਕਿਉਂਕਿ ਮੇਰੇ ਨਾਲ, ਮੇਰੇ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਚੜ੍ਹਾਇਆ ਬਾਬਾ ਜੀ। ਅੱਜ ਮੇਰੇ ਉਸ ਮੁਕਾਮ ਨੂੰ, ਮਤਲਬ, ਇਸ ਤਰ੍ਹਾਂ ਕੋਈ ਸੋਚ ਕੇ ਮੇਰੇ ਤੇ ਕੋਈ ਲਗਾਵੇ ਤੇ ਮੈਂ ਸੋਚਦਾ ਕਿ ਮੈਨੂੰ ਵੀ ਤਕਲੀਫ ਹੋਈ ਸੀ, ਬਹੁਤ ਤਕਲੀਫ ਹੋਈ ਸੀ ਮੈਨੂੰ। ਹਰ ਚੀਜ਼ ਲਈ ਤਕਲੀਫ ਹੋਈ ਸੀ ਕਿ ਜਦੋਂ ਕਿ ਮੈਂ ਗੁਰੂ ਸਾਹਿਬ ਬਾਰੇ ਹੀ ਗਾਇਆ। ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ, ਲੱਖਾਂ ਤੇ ਕਰੋੜਾਂ ਵਾਰੀ ਤੈਨੂੰ ਪ੍ਰਣਾਮ, ਸੌ ਸੌ ਵਾਰੀ ਚੁੰਮਾਂ ਸਾਹਿਬਾ ਜੁੱਤੀਆਂ ਮੈਂ ਤੇਰੀਆਂ ਨੂੰ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਪਿਤਾ ਵਾਰ, ਪੁੱਤ ਵਾਰ, ਮਾਂ ਵਾਰ, ਆਪ ਵਾਰ, ਖਾਲਸਾ ਸਜਾਇਆ ਵਾਰ ਸਾਰਾ ਖਾਨਦਾਨ। ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ। ਗਊਆਂ ਤੇ ਗਰੀਬਾਂ ਤੂੰ ਨਿਮਾਣਿਆਂ ਦਾ ਮਾਣ। ਮੈਂ ਤੇ ਗਰੀਬ ਤੇਰੇ ਦਾਸਾਂ ਦਾ ਵੀ ਦਾਸ ਹਾਂ, ਭੁੱਲਾਂ ਚੁੱਕਾਂ ਮਾਫ ਕਰੀਂ ਸਾਹਿਬ ਮਿਹਰਬਾਨ।
ਤਾਂ ਜੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਤਾਂ ਉਹਨਾਂ ਦੇ ਸ਼ਿਸ਼ਾਂ ਤੋਂ, ਉਹਨਾਂ ਦੇ ਸਾਰੇ ਸਿੱਖ ਨੁਮਾਇੰਦਗੀ ਕਰਨ ਵਾਲੇ ਜਿੰਨੇ ਵੀ ਜਿੱਥੇ ਵੀ ਬੈਠੇ ਨੇ, ਸਾਰੇ ਉਹਨਾਂ ਸੱਜਣਾਂ ਤੋਂ ਮਾਫੀ ਮੰਗਦਾ। ਮੇਰੀ ਹੱਥ ਜੋੜ ਕੇ ਮਾਫੀ ਹੈ ਕਿ ਇਹਨਾਂ ਚੀਜ਼ਾਂ ਨੂੰ ਮੈਂ ਤਾਂ ਸੋਚਿਆ ਯਾਰ ਭੁੱਲ ਗਏ ਹੋਣਗੇ ਯਾਰ। ਪੰਜਾਬੀਆਂ ਦੇ ਵੱਡੇ ਦਿਲ ਨੇ, ਫਰਾਖ ਦਿਲ ਨੇ ਬਾਬਾ ਜੀ, ਵੱਡੀਆਂ ਵੱਡੀਆਂ ਚੀਜ਼ਾਂ ਮਾਫ ਕਰ ਦਿੱਤੀਆਂ ਬਾਬਾ। ਮੈਂ ਸੋਚਿਆ ਯਾਰ ਇੱਕ ਗੱਲ ਤੇ ਅੜੇ ਬੈਠੇ ਆ, ਇਹ ਜ਼ਿੱਦ ਪੰਜਾਬੀਆਂ ਲਈ ਚੰਗੀ ਨਹੀਂ, ਸਾਡੇ ਸਾਰਿਆਂ ਲਈ, ਕਿਸੇ ਲਈ ਵੀ ਨਹੀਂ ਅੱਛੀ। ਪੰਜਾਬੀ ਕਲਚਰ, ਮਾਂ ਬੋਲੀ ਦੀ ਸੇਵਾ ਕਰਦੇ ਕਰਦੇ ਮੈਂ ਇੱਥੋਂ ਤੱਕ ਅੱਪੜਿਆ ਹਾਂ। ਮੈਂ ਕੀ ਸੇਵਾ ਕਰਨੀ ਸੀ, ਮਾਂ ਬੋਲੀ ਨੇ ਮੇਰੀ ਸੇਵਾ ਕੀਤੀ ਆ ਕਿ ਜੋ ਕੁਝ ਦਿੱਤਾ ਮੈਂ ਮਾਂ ਬੋਲੀ ਦਾ ਖੱਟਿਆ ਖਾ ਰਿਹਾ। ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ। ਮਹਿੰਦੀਆਂ ਖਿਲਾਰੀ ਫਿਰੇ ਬੁੱਲ੍ਹੇ ਦੀਏ ਕਾਫੀਏ, ਨੀ ਕਿਹਨੇ ਤੇਰਾ ਲਾ ਲਿਆ ਸ਼ਿੰਗਾਰ। ਮੈਂ ਤਾਂ ਬੋਲ ਬੋਲ ਹੈ, ਬੇਅਦਬੇ ਬੇਕਦਰਾਂ ਨੇ ਕਦ ਕਦ ਕਦਰ ਕਿਸੇ ਦੀ ਪਾਈ। ਆਪਣੀ ਮਾਂ ਨੂੰ ਨੰਗਿਆਂ ਕਰਕੇ ਲੱਗ ਪਏ ਖਾਣ ਕਮਾਈ। ਪੁੱਤਾਂ ਨੂੰ ਪੜ੍ਹਾ ਕੇ ਅੰਗਰੇਜ਼ੀ ਕਹਿੰਦੇ ਅਸੀਂ ਤੇਰੀ ਚਿਖਾ ਕਰੀ ਬੈਠੇ ਆਂ ਤਿਆਰ। ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ। ਵਾਰਸ ਬੁੱਲ੍ਹੇ ਸ਼ਾਹ ਹੁਸੈਨ ਜਿਹੇ, ਹਾਸ਼ਮ ਕਾਦਰ ਯਾਰਾਂ, ਘਰ ਘਰ ਵਿੱਚ ਤੈਨੂੰ ਅਦਬ ਬਖਸ਼ਿਆ ਸ਼ਾਇਰਾਂ ਤੇ ਫਨਕਾਰਾਂ। ਸੰਨ 47।
ਗੱਲ ਬੜੀ ਲੰਬੀ ਆ ਪੰਜਾਬੀਓ, ਸੰਨ 47 ਦਾ ਵੀ ਜ਼ਿਕਰ ਕੀਤਾ। ਗੁਰਦਾਸ ਮਾਨ ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਦੱਸਣ ਦੀ ਲੋੜ ਨਹੀਂ। ਬਹੁਤ ਵੱਡਾ ਜਿਹੜਾ ਕਿ ਨਾਮ ਆ ਹਿੰਦੁਸਤਾਨ ਦੇ ਵਿੱਚ ਹੀ ਕਹਿ ਸਕਦੇ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਨਾਮ ਆ, ਕਿਉਂਕਿ ਇਹਨਾਂ ਨੂੰ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਦੀ ਪੀੜ੍ਹੀ ਵੀ ਸੁਣ ਰਹੀ ਆ, ਅੱਜ ਵੀ ਸੁਣ ਰਹੇ ਨੇ। ਤਾਂ ਇੰਨੀ ਵੱਡੀ ਉਮਰ ਦੇ ਵਿੱਚ ਗੁਰਦਾਸ ਮਾਨ ਜੀ ਦਾ ਜਿਹੜਾ ਕਿ ਮਾਫੀ ਮੰਗਣਾ, ਉਹ ਵੀ ਆਪਣੇ ਸਿੱਖ ਸਮਾਜ ਤੋਂ, ਸਾਡੇ ਪੰਜਾਬ ਦੇ ਲੋਕਾਂ ਤੋਂ, ਆਖਰ ਇਹੋ ਜਿਹੀ ਗਲਤੀ ਕੀ ਕੀਤੀ ਹੈ? ਗਲਤੀਆਂ ਜਿਵੇਂ ਕਿ ਸਟੇਜਾਂ ਦੇ ਉੱਤੇ ਕਈ ਵਾਰ ਹੋ ਜਾਂਦੀ ਹੈ, ਪਰ ਮੈਂ ਚਾਹੂੰਗਾ ਆਪਣੀ ਤਰਫੋਂ, ਬਾਕੀ ਤੁਹਾਡੇ ਜਿਹੜੇ ਮੈਂ ਕਹੂੰਗਾ ਤੁਹਾਡੇ ਵਿਚਾਰ ਅਲੱਗ ਵੀ ਹੋ ਸਕਦੇ ਨੇ, ਵੈਸੇ ਤਾਂ ਜ਼ਿਆਦਾਤਰ ਮਿਲਦੇ ਜੁਲਦੇ ਹੀ ਆਪਣੇ ਸਾਰੇ ਪੰਜਾਬੀਆਂ ਦੇ। ਮੈਂ ਚਾਹੂੰਗਾ ਵੀ ਮੇਰੇ ਮੁਤਾਬਕ ਬੰਦੇ ਨੂੰ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਗਾਇਆ, ਮੈਂ ਕਹਿੰਦਾ ਸਿਖਰਾਂ ਤੱਕ ਪਹੁੰਚਾਇਆ। ਇੱਕ ਗਾਇਕ ਦਾ ਬਹੁਤ ਵੱਡਾ ਅਹਿਮ ਰੋਲ ਹੁੰਦਾ ਹੈ ਮਾਂ ਬੋਲੀ ਪੰਜਾਬੀ ਦੇ ਲਈ। ਜਿਵੇਂ ਇਹਨਾਂ ਨੇ ਪ੍ਰਦਰਸ਼ਨ ਕੀਤਾ, ਜਿਹੜੇ ਬਹੁਤ ਵੱਡੇ ਵੱਡੇ ਫਨਕਾਰ ਨੇ, ਮਾਂ ਬੋਲੀ ਨੇ ਇਹਨਾਂ ਨੂੰ ਉੱਤੇ ਲਿਆਂਦਾ, ਪਰ ਇਹਨਾਂ ਨੇ ਵੀ ਇੱਕ ਤਰ੍ਹਾਂ ਜਿਵੇਂ ਕਿ ਮਾਂ ਬੋਲੀ ਦੇ ਲਈ ਉਹ ਦੇਸ਼ ਦੁਨੀਆ ਦੇ ਵਿੱਚ ਸਾਡੇ ਪੰਜਾਬ ਦਾ ਜਿਹੜਾ ਕਿ ਨਾਮ ਆ, ਉਹ ਰੋਸ਼ਨ ਕੀਤਾ। ਪੰਜਾਬੀਓ, ਮੈਂ ਚਾਹੂੰਗਾ ਵੀ ਗੁਰਦਾਸ ਮਾਨ ਜੀ ਨੂੰ ਸਾਡੇ ਪੰਜਾਬ ਦੇ ਸਮਾਜ ਦੁਆਰਾ, ਸਿੱਖ ਸਮਾਜ ਦੁਆਰਾ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਉਹਨਾਂ ਨੇ ਕੋਈ ਲੱਚਰਤਾ ਨਹੀਂ ਗਾਈ, ਕਿਉਂਕਿ ਉਹਨਾਂ ਨੇ ਗੁਰੂਆਂ ਤੇ, ਪੀਰਾਂ ਪੈਗੰਬਰਾਂ ਤੇ ਮੈਂ ਕਹਿਣਾ ਵੀ ਹਰ ਇੱਕ ਇਤਿਹਾਸ ਗਾਇਆ ਹੈ। ਇਹ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ। ਤਾਂ ਮੈਂ ਤੁਹਾਡੇ ਅੱਗੇ ਗੱਲ ਪੇਸ਼ ਕੀਤੀ ਹੈ।
ਤਾਂ ਹੁਣ ਤੁਸੀਂ ਇਸ ਗੱਲ ਦੇ ਜਵਾਬ ਜਿਹੜੇ ਕਿ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਆਖਰ ਕੌਣ-ਕੌਣ ਭਰਾ, ਮੈਂ ਕਹਿੰਦਾ ਵੀ ਅੱਜ ਵੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿ ਇਹਦੇ ਸਮਰਥਕ ਕਹਿ ਲਈਏ, ਫੈਨ ਕਹਿ ਲਈਏ, ਜਿਹੜੇ ਕਿ ਸੁਣਨ ਵਾਲੇ ਕਹਿ ਲਈਏ, ਉਹ ਬਹੁਤ ਵੱਡੀ ਸੰਖਿਆ ਦੇ ਵਿੱਚ ਮੌਜੂਦ ਨੇ, ਹਿੰਦੁਸਤਾਨ ਨਹੀਂ ਬਾਹਰ ਤੱਕ। ਪੰਜਾਬ ਤਾਂ ਸਾਡਾ ਹੈਗਾ ਹੀ ਹੈ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਗਾਉਂਦੇ ਨੇ ਸਾਡੇ ਜਿਹੜੇ ਕਿ ਪੰਜਾਬ ਦੇ ਫਨਕਾਰ ਨੇ, ਜਿਵੇਂ ਕਿ ਸਿੱਧੂ ਮੂਸੇਵਾਲੇ ਦਾ ਬੜਾ ਵੱਡਾ ਨਾਮ ਸੀ, ਉਹਨਾਂ ਨੇ ਵੀ ਪੰਜਾਬੀ ਮਾਂ ਬੋਲੀ ਨੂੰ ਮੈਂ ਕਹਿੰਦਾ ਵੀ ਮੁਲਕਾਂ ਤੇ ਉੱਥੋਂ ਤੱਕ ਪਹੁੰਚਾਇਆ ਜਿੱਥੋਂ ਤੱਕ ਆਪਣੀ ਪੰਜਾਬੀ ਮਾਂ ਬੋਲੀ ਦੀ ਸਮਝ ਵੀ ਨਹੀਂ ਆਉਂਦੀ ਕਿਸੇ ਲੋਕਾਂ ਨੂੰ। ਤਾਂ ਸਮਝੋ ਇਸ ਗੱਲ ਨੂੰ ਵੀ ਜਿਹੜਾ ਐਡਾ ਵੱਡਾ ਫਨਕਾਰ ਇੰਨੀ ਉਮਰ ਦੇ ਵਿੱਚ ਮਾਫੀ ਮੰਗ ਰਿਹਾ, ਚਲੋ ਠੀਕ ਆ, ਬੰਦਾ ਕਹਿੰਦੇ ਹੁੰਦੇ ਜਿਵੇਂ ਗਲਤੀ ਕੀਤੀ ਆ ਤਾਂ ਉਹਦੀ ਮਾਫੀ ਮੰਗ ਰਿਹਾ, ਤਾਂ ਉਹਨੂੰ ਮਾਫ ਵੀ ਕਰਨਾ ਚਾਹੀਦਾ। ਸਾਡੇ ਪੰਜਾਬ ਦੇ ਲੋਕਾਂ ਦੁਆਰਾ, ਸਾਡੇ ਸਿੱਖ ਸਮਾਜ ਦੁਆਰਾ ਇੱਕ ਵੀਡੀਓ ਬਣਾ ਕੇ ਜਾਰੀ ਕਰਨੀ ਚਾਹੀਦੀ ਹੈ, ਜਿਹੜਾ ਕਿ Gurdas Maan ਦੇ ਉੱਪਰ ਬਣਨੀ ਚਾਹੀਦੀ ਹੈ ਵੀ ਭਾਈ ਅਸੀਂ ਤੈਨੂੰ ਮਾਫ ਕਰ ਰਹੇ ਹਾਂ, ਜਿਹੜਾ ਕਿ ਆਪਣੇ ਸਿੱਖ ਕੌਮ ਦੇ ਆਗੂ ਜਿਵੇਂ ਕਿ ਧਾਮੀ ਸਾਹਿਬ SGPC ਦੇ, ਦੂਜੀ ਗੱਲ ਪੰਜਾਬ ਦੇ ਸਾਡੇ ਮਾਂ ਬੋਲੀ ਦੇ ਜਿਹੜੇ ਕਿ ਆਗੂ ਸਮਾਜ ਸੇਵੀ ਜਿਵੇਂ ਕਿ ਬਾਈ ਲੱਖਾ ਸਿੰਘ ਸਿਧਾਣਾ, ਇਹਨਾਂ ਬੰਦਿਆਂ ਬੰਨਿਓ ਜਿਹੜੀ ਕਿ ਪ੍ਰਕਿਰਿਆ ਉਹ ਜਾਣੀ ਚਾਹੀਦੀ ਆ। ਵੈਸੇ ਤਾਂ ਮੈਨੂੰ ਨਹੀਂ ਲੱਗਦਾ, ਕਿਉਂਕਿ ਕੁਝ ਗੱਲਾਂ ਹੋ ਜਾਂਦੀਆਂ ਨੇ, ਜਿਹੜੇ ਕਿ ਸਾਡੇ ਕਲਾਕਾਰ ਨੇ ਇਹਨਾਂ ਤੋਂ ਗਲਤੀਆਂ ਵੀ ਹੋ ਜਾਂਦੀਆਂ ਨੇ, ਇਹ ਵੀ ਬੜੀ ਅਹਿਮ ਗੱਲ ਆ। ਬਾਅਦ ਦੇ ਵਿੱਚ ਚਾਹੇ ਉਹ ਮਾਫੀ ਮੰਗ ਰਹੇ ਨੇ, ਪਰ ਮੈਂ ਆਪਣੇ ਤੌਰ ਤੇ ਕਹਿ ਰਿਹਾ ਆਪਣੇ ਹਿਰਦੇ ਦੇ ਹਿਸਾਬ ਨਾਲ ਕਿ ਮਾਫ ਤਾਂ ਦੇਖੋ ਕਰ ਦੇਣਾ ਚਾਹੀਦਾ, ਕਿਉਂਕਿ ਉਮਰ ਵੀ ਬਹੁਤ ਹੋ ਚੁੱਕੀ ਹੈ, ਨਹੀਂ ਤਾਂ ਫਿਰ ਬੰਦੇ ਨੂੰ ਇਹੀ ਲੱਗੂਗਾ ਵੀ ਮੈਂ ਜਿੰਨਾ ਕਮਾਇਆ ਸੀ ਇੱਕ ਝਟਕੇ ਦੇ ਵਿੱਚ ਜਿਹੜਾ ਕਿ ਉਹ ਖੂਹ ਦੇ ਵਿੱਚ ਪੈ ਗਿਆ। ਇਹ ਪੈ ਵੀ ਜਾਂਦਾ, ਕਈ ਵਾਰ ਹੋਇਆ ਵੀ ਆ। ਪਰ ਜਿਵੇਂ ਕਿ ਅੱਜ ਪਿੱਛੇ ਜਿਹੇ ਦੇਖਿਆ ਹੋਣਾ ਆਪਣਾ ਗੁਰਦੀਪ ਸਿੰਘ ਖਹਿੜਾ ਜਿਹੜਾ ਕਿ ਬੰਦੀ ਸਿੰਘ ਹੈ, ਉਹਨਾਂ ਨੇ ਸੁਖਬੀਰ ਬਾਦਲ ਦੀ ਸਟੇਜ ਦੇ ਉੱਤੋਂ ਇੱਕ ਬਿਆਨ ਜਾਰੀ ਕਰ ਦਿੱਤਾ ਜਿਹੜਾ ਕਿ ਭਾਈ ਅੰਮ੍ਰਿਤਪਾਲ ਦੇ ਸਰਾਸਰ ਖਿਲਾਫ ਸੀ। ਦੇਖੋ 33 ਸਾਲਾਂ ਦੀ ਜਿਹੜੀ ਕਿ ਕਮਾਈ, ਕਮਾਈ ਕਿਹੜੀ, ਜਿਹੜੀ ਕਿ ਉਹਨਾਂ ਨੇ ਜੇਲ੍ਹ ਦੇ ਵਿੱਚ ਉਹਨਾਂ ਨੇ ਸਜ਼ਾ ਕੱਟੀ ਹੈ। ਤਾਂ ਦੇਖੋ ਇੱਕ ਝਟਕੇ ਦੇ ਵਿੱਚ ਲੋਕ ਵਿਰੋਧ ਕਰਨ ਲੱਗੇ ਉਹਦਾ, ਗੁਰਦੀਪ ਸਿੰਘ ਖਹਿੜਾ ਦਾ, ਵੀ ਤੂੰ ਉਹ ਦੋਸ਼ੀਆਂ ਦੀ ਸਟੇਜ ਦੇ ਉੱਤੋਂ ਬਿਆਨ ਜਾਰੀ ਕੀਤੇ ਜਿਹੜੇ ਪੰਜਾਬ ਦੇ ਦੁਸ਼ਮਣ ਬਣੇ ਹੋਏ ਨੇ ਮੁੱਢ ਤੋਂ ਹੀ, ਜਦੋਂ ਕਿ ਬਾਦਲ ਵੀ ਜਿਉਂਦਾ ਸੀ, ਸਟਾਰਟਿੰਗ ਤੋਂ ਰਚੀ ਕਹਾਣੀ ਉਹਨਾਂ ਨੇ ਸੀ, ਬਾਦਲ ਨੇ। ਪਰ ਹੁਣ ਮੇਰੀ ਗੱਲ ਮੇਨ ਪੁਆਇੰਟ ਦੀ ਇਹੀ ਹੈ ਪੰਜਾਬੀਓ, ਆਪਣੇ ਆਪਣੇ ਜਿਹੜੇ ਕਿ ਪ੍ਰਕਿਰਿਆ ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੇਣੀ ਹੈ ਮੇਰਾ ਵੀਰ। Gurdas Maan ਨੇ ਜਿਹੜੀ ਕਿ ਰੋ ਕੇ ਮਾਫੀ ਮੰਗੀ ਆ, ਇਹਦਾ ਰੀਜ਼ਨ ਕੀ ਹੈ, ਤੁਸੀਂ ਕੀ ਸਮਝਦੇ ਹੋ, ਤਾਂ ਕਮੈਂਟ ਦੇ ਵਿੱਚ ਇਹ ਜ਼ਰੂਰ ਦੱਸਣਾ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।